ਹੁਸ਼ਿਆਰਪੁਰ ਦੇ ਹਲਕਾ Dasuha ਦੇ ਪਿੰਡ ਕੋਲੀਆਂ 'ਚ ਇੱਕ ਵਿਅਕਤੀ ਦੀ ਲਾਸ਼ ਉਸ ਦੇ ਘਰ ਦੇ ਵਰਾਂਡੇ 'ਚੋਂ ਮਿਲੀ ਹੈ। ਸਾਰੀ ਘਟਨਾ ਦਾ ਪਤਾ ਸਵੇਰੇ ਉਸ ਸਮੇਂ ਲੱਗਾ ਜਦੋਂ ਮ੍ਰਿਤਕ ਦੀ ਪਤਨੀ ਆਪਣੇ ਕਮਰੇ ਤੋਂ ਬਾਹਰ ਆਈ, ਜਿਸ ਨੇ ਆਪਣੇ ਪਤੀ ਦੀ ਲਾਸ਼ ਵੇਖ ਕੇ ਗੁਆਂਢੀ ਪਰਿਵਾਰ ਨੂੰ ਸੂਚਿਤ ਕੀਤਾ। ਮ੍ਰਿਤਕ ਦੀ ਪਛਾਣ ਬੂਟੀ ਰਾਮ ਵਜੋਂ ਹੋਈ ਹੈ। ਮ੍ਰਿਤਕ ਪਿੰਡ ਵਿੱਚ ਹੀ ਮਜ਼ਦੂਰੀ ਦਾ ਕੰਮ ਕਰਦਾ ਸੀ, ਜਿਸ ਦੇ ਮੂੰਹ ਤੇ ਡੂੰਘੇ ਜ਼ਖਮਾਂ ਦੇ ਨਿਸ਼ਾਨ ਨੇ।
ਇਹ ਮੇਰਾ ਸਾਲਾ। ਸਾਨੂੰ ਸਵੇਰੇ ਛੇ ਵਜੇ ਸਾਨੂੰ ਫੋਨ ਆਇਆ ਤੇ ਵੀ ਇੱਦਾਂ ਕਰਕੇ ਬੂਟੀ ਰਾਮ ਦੀ ਡੈਥ ਹੋ ਗਈ ਹੈ। ਅਸੀਂ ਨਾਲ ਗੱਡੀ 'ਚ ਆ ਕੇ ਸਵੇਰੇ ਇੱਥੇ ਜਦੋਂ ਆ ਕੇ ਦੇਖਿਆ, ਫੋਟੋ ਖਿੱਚੀ, ਖਿੱਚਣ ਤੋਂ ਬਾਅਦ ਪਤਾ ਲੱਗਾ ਵੀ ਇਹ ਸੱਟ ਜਿਹੜੀ ਆ ਉਹ ਮਾਰਿਆ ਗਿਆ, ਕਤਲ ਕੀਤਾ ਗਿਆ, ਵੀ ਇਹ ਉੱਦਾਂ ਨਹੀਂ ਹੋਇਆ, ਮਰਿਆ ਨਹੀਂ ਆਪ, ਕਿਸੇ ਨੇ ਮਾਰਿਆ, ਸਾਜ਼ਿਸ਼ ਕੀਤੀ ਗਈ।
ਹੋਰ ਤਾਂ ਹੋਰ ਤੁਹਾਨੂੰ ਕੀ ਇਹਦੇ ਬਾਰੇ ਜਾਣਕਾਰੀ ਹੈਗੀ? ਬੱਚਿਆਂ ਨੇ ਕੀ ਦੱਸਿਆ ਜਾਂ?
ਬੱਚੇ ਨੇ ਸਾਨੂੰ ਕੋਈ ਨਹੀਂ ਦੱਸਿਆ ਜੀ, ਬੱਚੇ ਉਹ ਉਹ ਸੁੱਤੇ, ਕਹਿੰਦੇ ਅਸੀਂ ਸੁੱਤੇ, ਸਾਨੂੰ ਇਹ ਬੱਚਿਆਂ ਦਾ ਪਤਾ ਕੋਈ ਨਹੀਂ। ਕਿਉਂ ਅਸੀਂ ਦੂਸਰੇ ਪਿੰਡ ਤੋਂ, ਸਾਡਾ ਪਿੰਡ ਥੜੇ ਆ, ਉੱਥੋਂ ਆ ਕੇ ਦੇਖਿਆ ਅਸੀਂ, ਦੇਖ ਕੇ ਆ ਕੇ ਮੈਂ ਫੋਟੋ ਖਿੱਚੀ ਹੈ, ਖਿੱਚ ਕੇ ਤੇ ਫਿਰ ਮੈਂ ਜਾ ਕੇ ਦੱਸਿਆ ਵੀ ਆਹ ਕੰਮ ਹੋਇਆ।
ਦੇਖੋ, ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਕੋਲੀਆ ਪਿੰਡ ਦੇ ਵਿੱਚ ਇੱਕ ਬੂਟੀ ਰਾਮ ਦਾ ਨਾਮ ਬੰਦਾ ਹੈ, ਉਹਦਾ Murder ਹੋ ਗਿਆ। ਅਸੀਂ ਮੌਕੇ ਤੇ ਆ ਗਏ ਹਾਂ। ਮੌਕੇ ਤੇ ਆ ਕੇ ਸਾਰਾ ਤਫਸੀਰ ਕੀਤਾ ਆ। ਅ, ਮਾਮਲਾ ਜਿਹੜਾ ਬਿਲਕੁਲ ਅ, ਬਿਲਕੁਲ ਅ, ਇਹੋ ਲੱਗ ਰਿਹਾ ਵੀ ਅ, ਬੰਦੇ ਦਾ Murder ਕੀਤਾ ਗਿਆ। ਬਾਕੀ ਹੁਣ ਐਫ I R ਦਰਜ ਕਰਕੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ। ਜੋ ਵੀ ਦੋਸ਼ੀ ਹੈ, ਕਿਸੇ ਵੀ ਕੀਮਤ ਉਹਨੂੰ ਬਖਸ਼ਿਆ ਨਹੀਂ ਜਾਵੇਗਾ।
ਸਰ, ਪਤਾ ਲੱਗਾ ਪਿੰਡ ਵਾਸੀਆਂ ਨੂੰ ਉਹਨਾਂ ਦੇ ਘਰ ਵੀ ਕੋਈ ਆ ਕੇ ਰਾਤ ਠਹਿਰਿਆ ਸੀਗਾ।
ਮੈਂ ਤੁਹਾਨੂੰ ਦੱਸਿਆ ਨਾ, ਇਹ it is matter of investigation. ਹੁਣ ਅਸੀਂ ਇਨਵੈਸਟੀਗੇਟ ਕਰਾਂਗੇ, ਜੋ ਵੀ ਇਹਦੇ ਵਿੱਚ ਮੁਜਰਮ ਹੋਏਗਾ ਉਹ ਉਹਨੂੰ ਫਾਈਲ 'ਚ ਭੇਜ।